ਲੋਕਾਂ ਨੂੰ ਕੁੱਟਣ ਮਾਰਨ ਸ਼ੁਰੂ ਕਰਤੀ, ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਇੱਕ ਲੇਡੀ ਕੋਈ ਪ੍ਰੈਗਨੈਂਟ ਹੈ, ਉਹਨੂੰ ਕਿਹਾ ਵੀ ਦਵਾ ਦਾ ਬਾਹਰ ਹੋ ਜਾ ਇੱਥੋਂ, ਜੇ ਤੂੰ ਆਪਣੇ ਬੱਚੇ ਨੂੰ ਇਹ ਦੁਨੀਆ ਦਿਖਾਣੀ ਚਾਹੁੰਦੀ ਹੈ।
ਆ ਕੇ ਹਮਲਾ ਬੋਲਦਾ, ਸਾਡੇ ਬੰਦੇ ਵੀ ਘਰ ਨਹੀਂ ਸੀ। ਜਿਹੜੀ ਪ੍ਰੈਗਨੈਂਟ ਜਨਾਨੀਆਂ ਸੀ, ਉਹਨਾਂ ਨੇ ਅੱਤਿਆਚਾਰ ਕਰਕੇ ਉਹ ਤੋੜ ਭੰਨ ਕਰਕੇ ਸਾਡਾ ਵਿੱਚੇ ਮੰਦਿਰ ਵੀ, ਵਿੱਚੇ ਸਾਡੇ ਸਮਾਨ ਵੀ।
ਪ੍ਰਸ਼ਾਸਨ ਦੀ ਮੌਜੂਦਗੀ ਦੇ ਅੰਦਰ ਪ੍ਰਾਈਵੇਟ ਮਸ਼ੀਨਾਂ ਲਵਾ ਕੇ, ਬਕਾਇਦਾ ਟਰਾਲੀਆਂ ਲਵਾ ਕੇ ਇੱਥੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਗਈ ਆ ਔਰ ਢਾਹ ਵੀ ਦਿੱਤਾ ਵਾ।
ਕਿਸੇ ਨੂੰ ਸਮਾਨ ਨਹੀਂ ਕੱਢਣ ਦਿੱਤਾ ਗਿਆ। ਬੈੱਡ ਵਿੱਚ ਦੱਬੇ ਹੋਏ ਆ, ਬੱਚਿਆਂ ਦੇ ਸਕੂਲ ਦੇ ਬੈਗ ਦੱਬੇ ਹੋਏ ਆ। ਤੁਸੀਂ ਜਾ ਕੇ ਦੇਖੋ ਕਿ ਬੱਚਿਆਂ ਦੇ ਜਿਹੜੇ ਸਕੂਲ ਦੀ ਸ਼ੂ ਹੁੰਦੇ ਆ, ਉਹ ਵੀ ਵਿੱਚ ਦੱਬੇ ਹੋਏ ਆ।
ਜਿਹੜਾ ਮਾਲਿਕ ਸੀ, ਸਾਡੇ ਪੁਰਖਿਆਂ ਨੇ ਉਹ ਤੋਂ ਇੱਕ ਲੱਖ ਰੁਪਏ ਦਾ ਇੱਕ ਭਲੇ ਟਾਈਮ ਤੇ ਲਿਆ ਸੀ। ਅਸੀਂ ਸੱਤਰ ਸਾਲ ਤੋਂ ਇੱਥੇ ਰਹਿ ਰਹੀ, ਅਸੀਂ ਪੰਜਵੀਂ ਪੀੜ੍ਹੀ ਇੱਥੇ ਹੈਗੀ ਆ ਜੀ।
ਤਿੰਨ ਵਾਰੀ ਆਰਡਰ ਮਿਲ ਚੁੱਕੇ ਆ ਸਟੇ ਦੇ ਔਰ ਦੋ ਹਜ਼ਾਰ ਤੇਰਾਂ 'ਚ ਵੀ ਮਿਲੇ ਆ। ਔਰ ਹੁਣ ਜਿਹੜਾ ਕੰਮ ਹੋਇਆ ਵਾ, ਇੱਕ ਲੈਂਡ ਮਾਫੀਆ ਸਕਰਿਆ ਵਾ, ਜਿਹੜੇ ਹ- ਹੱਥ ਹਥਿਆਰਾਂ ਨਾਲ ਲੈਸ ਸੀਗੇ।
ਕੱਲ ਜਿਹੜੀ ਜੇਸੀਬੀ ਇੱਕ ਜਿਸ ਨਾਲ ਕੂੜਾ ਚੱਕਦੇ ਆ, ਉਹ ਜੇਸੀਬੀ ਦੇ ਨਾਲ ਮੂਰਤੀਆਂ ਪੱਟ ਕੇ ਤੇ ਆ ਟਰੱਕ ਖੜਾ, ਟਰੱਕ ਦੇ ਵਿੱਚ ਸੁੱਟਤੀਆਂ ਬੜੀ ਬੇਦਰਦੀ ਨਾਲ।
ਸਾਡੀ ਸੈਸ਼ਨ ਦੀ ਤਰੀਕ ਹੈ ਸੋਲਾਂ ਤਰੀਕ, ਸਾਨੂੰ ਕੋਈ ਨੋਟਿਸ ਨਹੀਂ ਦਿੱਤਾ। ਉਹ ਜਦ ਸਾਨੂੰ ਪਹਿਲਾਂ ਕਹਿਣਾ ਸੀ ਸੋਲਾਂ ਦਸੰਬਰ ਨੂੰ ਅਸੀਂ ਉਹ ਕੇਸ ਦਾਇਰ ਕਰਤਾ ਸੀ, ਅਸੀਂ ਸ- ਉਹ ਤੋਂ ਬਾਅਦ ਸਾਨੂੰ ਕੋਈ ਨੋਟਿਸ ਨਹੀਂ ਮਿਲਿਆ।
ਸਤਿ ਸ਼੍ਰੀ ਅਕਾਲ ਜੀ। Ludhiana ਦੇ ਇੰਡਸਟਰੀ ਏਰੀਆ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਲੱਕੀ ਧਰਮ ਕੰਡੇ ਦੇ ਕੋਲ ਇੱਕ ਵਾਰਡ ਨੰਬਰ ਤੀਹ ਦੇ ਵਿੱਚ ਇੱਕ ਚਾਲੀ ਤੋਂ ਪੰਤਾਲੀ ਸਾਲ ਪੁਰਾਣਾ ਇੱਕ ਇੱਕ ਜਗ੍ਹਾ ਸੀਗੀ। ਉਸ ਜਗ੍ਹਾ ਦੇ ਵਿੱਚ ਲੋਕ ਰਹਿੰਦੇ ਸਨ ਤੇ ਲੋਕਾਂ ਦੇ ਵੱਲੋਂ ਕੇਸ ਵੀ ਜਿਹੜੇ ਕੀ ਹੈ ਲਾਇਆ ਗਿਆ ਸੀਗਾ। ਅ, ਦੱਸਿਆ ਜਾ ਰਿਹਾ ਹੈ ਕਿ ਇਹ ਇੱਥੇ ਲੋਕ ਜਿਹੜੇ ਕੀ ਹੈ ਅ, ਕਬਜ਼ੇ ਦੇ ਦੌਰਾਨ ਰਹਿ ਰਹੇ ਸੀਗੇ ਤੇ ਉਸ ਤੋਂ ਬਾਅਦ ਅ, ਜਦੋਂ ਮਾਨਵ ਅਦਾਲਤ ਦੇ ਵਿੱਚ ਲੋਕ ਕੇ ਅ, ਲੋਕਾਂ ਦੇ ਵੱਲੋਂ ਇਸ ਜਿਹੜੇ ਰਹਿੰਦੇ ਸੀਗੇ, ਉਹ ਲੋਕਾਂ ਵੱਲੋਂ ਕੇਸ ਲਾਇਆ ਜਾਂਦਾ ਤੇ ਉਹ ਜਿੱਤ ਜਾਂਦੇ ਨੇ। ਫਿਰ ਉਸ ਤੋਂ ਬਾਅਦ ਜਿਹੜਾ ਇਹ ਇਹ- ਇਹ ਜਗ੍ਹਾ ਹੁੰਦਾ ਵਾ, ਉਸ ਦੇ ਵੱਲੋਂ ਦੁਬਾਰਾ ਇੱਕ ਕੇਸ ਲਾਇਆ ਜਾਂਦਾ ਵਾ। ਦੁਬਾਰਾ ਕੇਸ ਲਾ ਕੇ ਫਿਰ ਉਹ ਅ, ਉਹ- ਉਹਦੇ ਹੱਕ ਦੇ ਵਿੱਚ ਕੇਸ ਜ- ਆਉਂਦਾ ਵਾ ਤੇ ਉਸ ਤੋਂ ਬਾਅਦ ਮਾਨਵ ਅਦਾਲਤ ਦੇ ਵੱਲੋਂ ਇਸ ਇਸ ਜਗ੍ਹਾ ਨੂੰ ਜਿਹੜੀ ਕਿ ਆ ਖਾਲੀ ਕਰਾਉਣ ਦੇ ਆਰਡਰ ਜਿਹੜੇ ਕਿ ਆ ਦਿੱਤੇ ਜਾਂਦੇ ਨੇ। ਤੇ ਜਦੋਂ ਪਰਸੋਂ ਜਦੋਂ ਅ, ਪੁਲਿਸ ਫੋਰਸ ਆਉਂਦੀ ਹੈ ਤੇ ਖਾਲੀ ਹੁੰਦਾ ਵਾ, ਤੇ ਉਸ ਤੋਂ ਬਾਅਦ ਇਹ ਲੋਕਾਂ ਦੇ ਵੱਲੋਂ ਇਹ ਘਰ ਜਿਹੜੇ ਕਿ ਆ ਖਾਲੀ ਕਰ ਦਿੱਤੇ ਜਾਂਦੇ ਨੇ। ਪਰ ਉਸ ਦੇ ਉੱਥੇ ਹੀ ਇੱਕ ਬੜੀ ਸ਼ਰਮਨਾਕ ਗੱਲ ਜਿਹੜੀ ਕਿ ਆ ਸਾਹਮਣੇ ਆਈ ਹੈ ਕਿ ਅੰਦਰ ਮੰਦਰ ਸੀਗਾ, ਮੰਦਰ ਨੂੰ ਜਿਹੜੇ ਕਿ ਆ ਠੇਸ ਪਹੁੰਚੀ ਹੈ, ਅ, ਹਿੰਦੂ ਸਮਾਜ ਦੇ ਧਰਮ ਨੂੰ ਠੇਸ ਪਹੁੰਚੀ ਹੈ, ਦਲਿਤ ਭਾਈਚਾਰੇ ਦੇ ਧਰਮ ਨੂੰ ਠੇਸ ਪਹੁੰਚੀ ਹੈ। ਇਹ ਇਹ ਕੀ ਕੀ ਪੂਰਾ ਮਾਮਲਾ ਵਾ?
ਇਹ ਮਾਮਲਾ ਪੂਰਾ ਇਹ ਹੈ ਜੀ, ਪਹਿਲਾਂ ਤਾਂ ਅਸੀਂ ਹੀ ਕੇਸ ਜਿੱਤੇ ਆ।
ਅੱਛਾ, ਕਦੋਂ ਕਦੋਂ ਦੀ ਗੱਲ ਹੈ?
ਅਸੀਂ ਪਹਿਲਾਂ ਕੀਤਾ ਸੀ ਜੀ ਉੱਨੀ ਤੋਂ ਉੱਨੀ ਸੌ ਦੋ ਹਜ਼ਾਰ 'ਚ ਕੀਤਾ ਸੀ ਅਸੀਂ, ਫਿਰ ਇੱਕੀ ਸੌ ਇੱਕੀ ਇੱਕੀ ਮੈਂ ਗਿਣਾ ਦੋ ਹਜ਼ਾਰ ਇੱਕੀ ਮੈਂ ਕੇਸ ਜਿੱਤੇ, ਫਿਰ ਦੋ ਹਜ਼ਾਰ ਤੇਰਾਂ 'ਚ ਜਿੱਤੇ। ਸਾਡੇ ਕੋਲ ਦੋ ਡਿਗਰੀਆਂ ਆ ਜੀ, ਠੀਕ ਹੈ। ਉਹ ਤੋਂ ਬਾਅਦ ਉਹਨਾਂ ਨੇ ਉੱਨੀ ਸੌ ਚੁਰਾਨਵੇਂ ਦਾ ਕਿਤੇ ਕੇਸ ਲਾਇਆ ਹੋਣਾ ਮਾਲਕੀ ਦਾ, ਸਭ ਦੇਖ ਵੀ ਇੱਥੇ ਦੇ ਖਾਲੀ ਜ਼ਮੀਨ ਹੈ ਤੇ ਝੁੱਗੀਆਂ ਝੋਪੜੀਆਂ ਪਈਆਂ ਹੋਈਆਂ, ਅਸੀਂ ਇੱਥੇ ਦੇ ਮਾਲਿਕ ਆ।
ਹੂੰ
ਪਰ ਅਦਰਵਾਈਜ਼ ਮਾਲਿਕ ਇੱਥੇ ਕੋਈ ਨਹੀਂ ਸੀ। ਜਿਹੜਾ ਮਾਲਿਕ ਸੀ, ਸਾਡੇ ਪੁਰਖਿਆਂ ਨੇ ਉਹ ਤੋਂ ਇੱਕ ਲੱਖ ਰੁਪਏ ਦਾ ਇੱਕ ਭਲੇ ਟਾਈਮ ਤੇ ਲਿਆ ਸੀ। ਅਸੀਂ ਸੱਤਰ ਸਾਲ ਤੋਂ ਇੱਥੇ ਰਹਿ ਰਹੀ, ਅਸੀਂ ਪੰਜਵੀਂ ਪੀੜ੍ਹੀ ਇੱਥੇ ਹੈਗੀ ਆ ਜੀ, ਠੀਕ ਹੈ ਜੀ।
ਹੂੰ
ਸਾਨੂੰ ਦਸੰਬਰ ਸੋ ਦਸੰਬਰ ਸੋਲਾਂ ਤਰੀਕ ਨੂੰ ਸਾਨੂੰ ਇੱਥੇ ਇੱਕ ਆਦੇਸ਼ ਆਇਆ ਸੀ ਵੀ ਇਹ ਜ਼ਮੀਨ ਖਾਲੀ ਕਰ ਦਿਓ, ਚਾਲੀ ਸਾਲ ਤੁਸੀਂ ਐਸ ਕਰ ਲਈ ਆ, ਹੁਣ ਇਹ ਸਾਡੀ ਜ਼ਮੀਨ ਆ, ਠੀਕ ਹੈ ਜੀ। ਮੈਂ ਕਿਹਾ ਅਸੀਂ ਜਵਾਬ ਦੇਵਾਂਗੇ ਤੁਹਾਨੂੰ, ਕੋਰਟ 'ਚ ਮਿਲੋ, ਅਸੀਂ ਕੋਰਟ 'ਚ ਜਵਾਬ ਦੇਵਾਂਗੇ।
ਅੱਛਾ।
ਅਸੀਂ ਹਾਈ ਕੋਰਟ ਵੀ ਲਾਇਆ, ਅਸੀਂ ਇੱਧਰ ਆਪਣੇ ਸੈਸ਼ਨ ਵੀ ਲਾਇਆ। ਸਾਡੀ ਸੈਸ਼ਨ ਦੀ ਤਰੀਕ ਆ ਸੋਲਾਂ ਤਰੀਕ, ਸਾਨੂੰ ਕੋਈ ਨੋਟਿਸ ਨਹੀਂ ਦਿੱਤਾ। ਉਹ ਜਦ ਸਾਨੂੰ ਪਹਿਲਾਂ ਕਹਿਣਾ ਸੀ ਸੋਲਾਂ ਦਸੰਬਰ ਨੂੰ, ਅਸੀਂ ਉਹ ਕੇਸ ਦਾਇਰ ਕਰਤਾ ਸੀ। ਅਸੀਂ ਉਹ ਤੋਂ ਬਾਅਦ ਸਾਨੂੰ ਕੋਈ ਨੋਟਿਸ ਨਹੀਂ ਮਿਲਿਆ।
ਹੂੰ
ਇਹ ਹੁਣ ਸਾਨੂੰ ਸ਼ਨੀਵਾਰ ਸ਼ੁੱਕਰਵਾਰ ਨੂੰ ਗਿਆਰਾਂ ਵਜੇ ਆ ਕੇ ਸਾਡੇ ਇੱਥੇ ਕੋਈ ਸਾਰੇ ਕੰਮਾਂ ਤੇ ਗਏ ਤੇ ਸਾਡੇ ਤੇ ਆ ਕੇ ਹਮਲਾ ਬੋਲਦਾ। ਸਾਡੇ ਬੰਦੇ ਵੀ ਘਰ ਨਹੀਂ ਸੀ। ਜਿਹੜੀ ਪ੍ਰੈਗਨੈਂਟ ਜਨਾਨੀਆਂ ਸੀ, ਉਹਨਾਂ ਨੇ ਅੱਤਿਆਚਾਰ ਕਰਕੇ ਉਹ ਤੋੜ ਭੰਨ ਕਰਕੇ ਸਾਡਾ ਵਿੱਚੇ ਮੰਦਿਰ ਵੀ, ਵਿੱਚੇ ਸਾਡੇ ਸਮਾਨ ਵੀ, ਸਭ ਕੁਝ ਤੋੜ ਭੰਨ ਤਹਿਸ ਨਹਿਸ ਕਰਕੇ ਚਲ।
ਮੰਦਿਰ ਦੇ ਵਿੱਚ ਕਿਹੜੀ ਕਿਹੜੀ ਸਰੂਪ ਦੇਵੀ ਦੇਵਤਾ ਵਿਰਾਜਮਾਨ ਸੀਗੇ?
ਜੀ ਪਹਿਲੀ ਮੂਰਤੀ ਤਾਂ ਜੀ ਜੀ ਸ੍ਰੀ ਵਾਲਮੀਕ ਮਹਾਰਾਜ ਦੀ ਸੀ, ਦੂਜੀ ਮੂਰਤੀ ਸੀ ਸ਼ਿਵਜੀ ਦੀ, ਤੀਜੀ ਮੂਰਤੀ ਸੀ ਸ਼ੇਰੋਵਾਲੀ ਦੀ, ਚੌਥੀ ਮੂਰਤੀ ਸੀ ਕਾਲੀ ਮਾਤਾ ਦੀ, ਪੰਜਵੀਂ ਮੂਰਤੀ ਸੀ ਬਾਲਾ ਕ੍ਰਿਸ਼ਨ ਜੀ, ਰਾਧਾ ਕ੍ਰਿਸ਼ਨ ਦੀ।
ਅੱਛਾ। ਹੂੰ
ਇੱਥੇ ਜੀ ਪੰਜ ਮੂਰਤੀਆਂ ਸਾਬਿਤ ਸੀ ਬਜਰੰਗ ਬਲੀ।
ਹੂੰ ਹੂੰ ਅੱਛਾ, ਇਹ ਇਹ ਤੁਹਾਨੂੰ ਕੋਈ ਨੋਟਿਸ ਵਗੈਰਾ ਆਇਆ ਸੀਗਾ ਕਿ ਇਹ ਮਾਲਕ ਹੈ ਕੌਣ ਇਸ ਜਗ੍ਹਾ ਦੇ?
ਹਾਂਜੀ।
ਦਰਅਸਲ ਹੈ ਅਸਲ ਦੇ ਵਿੱਚ ਇਹ ਮੁੱਦਾ ਵਿੱਚ ਕਿਹੜਾ ਕਾ- ਕਦੋਂ ਆ ਰਿਹਾ ਵਾ ਕਿ ਕਬਜ਼ਾ, ਉਹ ਕਹਿ ਰਹੇ ਕਿ ਕਬਜ਼ਾ ਵਗੈਰਾ ਕੀਤਾ ਹੈ ਕੋਈ?
ਇਹ ਨਹੀਂ, ਕਬਜ਼ਾ ਨਹੀਂ, ਅਸਲ ਮਾਲਿਕ ਇੱਥੇ ਦਾ ਭਰਤ ਬਿਆਸ ਆ ਜੀ, ਜੇ ਜਿਹਨੇ ਜਿਹਦਾ ਹਾਂ ਜਿਨ੍ਹਾਂ ਦੇ ਸਾਡੇ ਪੁਰਖਾਂ ਨੇ ਖਰੀਦੀ ਸੀ।
ਅੱਛਾ, ਭਰਤ ਗਿਆ। ਅੱਛਾ।
ਉਹਨਾਂ ਨੇ ਸਾਨੂੰ ਕਿਹਾ ਸੀ ਤੁਹਾਨੂੰ ਅਸੀਂ ਉਦੋਂ ਸਾਡੇ ਪੁਰਖਾਂ ਨੇ ਇੱਥੇ ਝੁੱਗੀਆਂ ਸੀ ਜੀ ਜਦ ਪਾਈਆਂ, ਉਹ ਤੋਂ ਬਾਅਦ ਅਸੀਂ ਪੱਕੇ ਮਕਾਨ ਬਣਿਆ। ਜਦ ਸਾਡੇ ਐਸੇ ਕਿ ਸਾਡੇ ਪੁਰਖੇ ਕਹਿੰਦੇ ਹੁਣ ਇਹ ਸਾਡੀ ਜ਼ਮੀਨ ਹੋ ਗਈ।
ਹੂੰ
ਉੱਨੀ ਸੌ ਉੱਨੀ ਸੌ ਪਤਾ ਨਹੀਂ ਕਿਹੜੇ ਸੰਨ 'ਚ ਇਹ ਗੱਲ ਹੈ, ਤਿਰਾਸੀ ਦੀ ਇੱਥੇ ਦੀ।
ਹੂੰ
ਅਸੀਂ ਇੱਥੇ ਦੀ ਨੂੰਹਾਂ ਨੇ, ਸਾਡੇ ਪੁਰਖੇ, ਸਾਡੇ ਸੱਸ ਸਹੁਰੇ, ਸਾਡੇ ਅੱਗੇ ਮੇਰੇ ਪਤੀ ਦੇਵ ਸਾਰੇ ਇੱਥੇ ਖਤਮ ਹੋ ਗਏ ਆ ਜੀ।
ਹੂੰ
ਇੱਥੇ ਪੰਜਵੀਂ ਪੀੜ੍ਹੀ ਤੇ ਅਸੀਂ ਬੈਠੇ ਆ।
ਹੂੰ
ਇੱਥੇ ਦੀ ਨੂੰਹਾਂ ਨੇ ਅਸੀਂ ਆ, ਸਾਡੇ ਵੀ ਸਿਰ ਤੇ ਆਦਮੀਆਂ ਨਹੀਂ ਹੈਗੇ। ਇੱਥੇ ਪੱਚੀ ਪਰਿਵਾਰ ਸਾਡਾ ਇੱਥੇ ਰਹਿੰਦਾ ਆ ਜੀ।
ਹੂੰ ਅੱਛਾ, ਅ, ਕਿੰਨੇ ਕੁ ਘਰ? ਅੱਛਾ, ਪੱਚੀ ਪਰਿਵਾਰ ਤੁਸੀਂ ਦੱਸਿਆ ਨਾ।
ਹਾਂਜੀ।
ਅੱਛਾ, ਅ, ਕੋਈ ਅ, ਤੁਹਾਡੇ ਕੋਲ ਐਫੀਡੇਵਿਟ ਹੈ ਕੋਰਟ ਦੇ, ਮਾਨਯੋਗ ਅਦਾਲਤ ਦੇ ਕੋਈ ਪੇਪਰ ਵਗੈਰਾ?
ਹੁਣ ਤਾਂ ਸਾਡੇ ਸਾਰੇ ਮਲਬੇ 'ਚ ਦੱਬੇ ਗਏ ਆ ਜੀ। ਸਾਨੂੰ ਨੋਟਿਸ ਕੋਈ ਨੋਟਿਸ ਆਂਦਾ ਸੀ, ਆਪਣੇ ਕਾਗਜ਼ ਵੀ ਸਾਂਭਦੇ, ਆਪਣਾ ਸਮਾਨ ਵੀ, ਮੌਕਾ ਨਹੀਂ ਦਿੱਤਾ ਗਿਆ।
ਉਹ ਕਹਿੰਦੇ ਕਿ ਨੋਟਿਸ ਦਿੱਤਾ ਗਿਆ ਸੀ ਛੇ ਮਹੀਨੇ ਪਹਿਲਾਂ ਵੀ।
ਨਹੀਂ ਜੀ, ਨੋਟਿਸ ਨਹੀਂ ਦਿੱਤਾ ਸਾਨੂੰ। ਵਕੀਲ ਦੀ ਚਿੱਠੀ ਆਈ ਸੀ ਆਪਣੇ, ਅਸੀਂ ਵਕ- ਵਕੀਲ ਕੋਲ ਗਏ, ਇੱਥੇ ਸੀਬਾ ਵਕੀਲ ਆ ਸਾਡਾ, ਉਹਦੇ ਕੋਲ ਗਏ। ਉਹ ਕਹਿੰਦੇ ਜੀ ਇਹ ਤਾਂ ਵਕੀਲ ਦੀ ਚਿੱਠੀ ਆਈ ਹੈ, ਇੱਦਾਂ ਦੀ ਘਬਰਾਉਣ ਦੀ ਕੋਈ ਗੱਲ ਨਹੀਂ, ਤੁਹਾਡੀ ਸੋਲਾਂ ਤਰੀਕ ਪਈ ਆ, ਉਹਨੂੰ ਤੁਹਾਨੂੰ ਜਵਾਬ ਮਿਲ ਜੂਗਾ ਜੀ।
ਅੱਛਾ ਜੀ।
ਹਾਂਜੀ, ਉਹ ਤੁਹਾਡੇ ਹੱਕ 'ਚ ਹੋਊਗਾ, ਸਾਨੂੰ ਇਹ ਕਿਹਾ ਗਿਆ ਜੀ।
ਹੂੰ ਤੁਸੀਂ ਇੱਥੇ ਪਹੁੰਚੇ ਹੋ, ਇਹ ਕੀ ਪੂਰਾ ਮਾਮਲਾ ਹੋ ਗਿਆ? ਦੱਸਿਆ ਜਾ ਰਿਹਾ ਕੋਈ ਠੇਸ ਪਹੁੰਚੀ ਹੈ ਪ੍ਰਤਿਮਾ ਨੂੰ ਵੀ ਦੇਵੀ ਦੇਵੀ ਦੇਵਤਾ ਦੇ ਤੇ ਘਰ ਜਿਹੜੇ ਕਿ ਹਟਾ ਦਿੱਤੇ ਗਏ, ਹਾਲਾਂਕਿ ਆਰਡਰ ਸੀਗਾ ਖਾਲੀ ਕਰਾਉਣ ਦੇ।
ਦੇਖੋ, ਮੈਂ ਤਾਂ ਇਸ ਵਾਰਡ 'ਚੋਂ ਚੁਣਾਵ ਲੜੇ ਹੋਏ ਆ ਔਰ ਸਤਾਰਾਂ ਸੌ ਤਰਤਾਲੀ ਵੋਟਾਂ ਜਿਹੜੀਆਂ ਮੈਨੂੰ ਪਈਆਂ ਵਾ।
ਹੂੰ ਹੂੰ
ਮੈਂ ਤਾਂ ਪਹਿਲੇ ਹੀ ਕਿਹਾ ਸੀ ਹਾਰ ਜਿੱਤ, ਇਹ ਤੀਹ ਨੰਬਰ ਵਾਰਡ ਆ, ਮੈਂ ਤਾਂ ਪਹਿਲੇ ਕਿਹਾ ਸੀ ਹਾਰ ਜਿੱਤ ਬਾਅਦ ਦੀ ਗੱਲ ਆ, ਮੇਰੇ ਜਿੰਨੀ ਦੇਰ ਸਵਾਸ ਰਹਿਣਗੇ ਮੈਂ ਇਸ ਵਾਰਡ ਦੀ ਸੇਵਾ ਕਰਦਾ ਰਹੂੰਗਾ।
ਵਾਰਡ ਨੰਬਰ ਕਿਹੜਾ ਸੀਗਾ ਜੀ? ਅੱਛਾ।
ਔਰ ਮੈਂ ਲਗਾਤਾਰ, ਚਾਹੇ ਉਹ ਬਿਹਾਰੀ ਕਲੋਨੀ ਦੇ ਵਿੱਚ ਮੁਸਲਿਮ ਭਾਈਚਾਰਾ ਔਰ ਬਿਹਾਰੀ ਭਾਈਚਾਰੇ ਦੇ ਵਿੱਚ ਪ੍ਰਵਾਸੀਆਂ ਦੇ ਵਿੱਚ ਟਕਰਾਅ ਹੋਇਆ, ਉਦੋਂ ਵੀ ਆਪਾਂ ਬਖੂਬੀ ਜ਼ਿੰਮੇਵਾਰੀ ਨਾਲ ਕੰਮ ਕੀਤਾ, ਅੱਜ ਵੀ ਆਪਾਂ ਜ਼ਿੰਮੇਵਾਰੀ ਨਾਲ ਕੰਮ ਕਰ ਰਹੇ ਹਾਂ। ਇੱਥੇ ਜਿਹੜਾ ਮੈਂ ਦਿਖਾਉਣਾ ਚਾਹੁੰਦਾ ਕਿ ਗੌਰਵ ਗੁਪਤਾ, ਸਿਵਲ ਜੱਜ ਜੂਨੀਅਰ ਡਿਵੀਜ਼ਨ Ludhiana, ਇਹਨਾਂ ਵੱਲੋਂ ਆਰਡਰ ਡੈਮੋਲਿਸ਼ ਦੇ ਨਹੀਂ ਹੈਗੇ ਆ, ਪੋਜੈਸ਼ਨ ਦੇ ਆ। ਜਦ ਕਿ ਇੱਥੇ ਲੋਕਾਂ ਨੂੰ ਇਹ ਡਰਾਇਆ ਗਿਆ ਕਿ ਇੱਥੇ ਜਿਹੜਾ ਹੈਗਾ ਵਾ ਸੁਪਰੀਮ ਕੋਰਟ ਦੇ ਆਰਡਰ ਜਾਰੀ ਹੋਏ ਨੇ ਖਾਲੀ ਕਰਨ ਦੇ ਅਤੇ ਢਾਣ ਦੇ, ਜਿਹੜਾ ਇਹਨਾਂ ਲੋਕਾਂ ਨੂੰ ਡਰਾਇਆ ਧਮਕਾਇਆ ਗਿਆ ਵਾ। ਇਹਦੇ ਵਿੱਚ ਮੈਂ ਐਸ ਐਚ ਓ ਸਾਹਿਬ ਨੂੰ ਕੱਲ੍ਹ ਫੋਨ ਜਦੋਂ ਕੀਤਾ ਕਿ ਅਗਰ ਤੁਹਾਡੇ ਕੋਲ ਕੋਰਟ ਦੇ ਆਰਡਰ ਹੈਗੇ ਆ ਮਾਨਯੋਗ ਸੁਪਰੀਮ ਕੋਰਟ ਦੇ, ਅਸੀਂ ਕੋਰਟ ਦੀ ਆਰਡਰ ਦੀ ਪਾਲਣਾ ਕਰਦੇ ਹਾਂ, ਨਿਆਂਪਾਲਿਕਾ ਦੇ ਅਸੀਂ ਸਦਾ ਸਤਿਕਾਰ ਕਰਦੇ ਹਾਂ, ਔਰ ਤੁਸੀਂ ਘੱਟੋ ਘੱਟ ਸਾਨੂੰ ਆਰਡਰ ਦਿਖਾ ਦਿਓ ਜਿਨ੍ਹਾਂ ਦੇ ਵਿੱਚ ਇਹ ਲਿਖਿਆ ਹੋਵੇ ਕਿ ਡ ਇਸ ਬਿਲਡਿੰਗ, ਇਹਨਾਂ ਇਹ ਘਰਾਂ ਨੂੰ ਡਿਮੋਲਿਸ਼ ਕੀਤਾ ਜਾਣਾ, ਢਾਇਆ ਜਾਣਾ ਵਾ ਜਾਂ ਮੰਦਰ ਨੂੰ ਖੰਡਿਤ ਕੀਤਾ ਜਾਣਾ ਵਾ। ਜਿਨ੍ਹਾਂ ਵੱਲੋਂ ਜਿਹੜਾ ਇਹ ਕੇਸ ਆ ਉਹ ਲਗਾਇਆ ਗਿਆ ਸੀ ਉੱਨੀ ਸੌ ਚੁਰਾਨਵੇਂ 'ਚ, ਇਹ ਕਾਬਜ਼ ਹੈਗੇ ਉੱਨੀ ਸੌ ਸਤਵੰਜਾ ਦੇ, ਉੱਨੀ ਸੌ ਸਤਵੰਜਾ ਤੋਂ ਇਹ ਕਾਬਜ਼ ਆ ਔਰ ਤਿੰਨ ਵਾਰੀ ਇਹਨਾਂ ਨੂੰ ਸਟੇ ਮਿਲ ਚੁੱਕਾ ਹੈ ਇਸ ਕਲੋਨੀ ਦੇ। ਲక్ష్ਮੀ ਦੇਵੀ ਹੋ ਗਈ, ਆਰਤੀ ਹੋ ਗਈ, ਮਿਸਟਰ ਭਾਰਤ ਹੋ ਗਏ, ਮਿਸਟਰ ਵਰਮਾ ਹੋ ਗਏ ਔਰ ਸੰਤੋਸ਼ ਭੈਣ ਜੀ, ਇਹਨਾਂ ਨੂੰ ਤਿੰਨ ਵਾਰੀ ਆਰਡਰ ਮਿਲ ਚੁੱਕੇ ਆ ਸਟੇ ਦੇ ਔਰ ਦੋ ਹਜ਼ਾਰ ਤੇਰਾਂ 'ਚ ਵੀ ਮਿਲੇ ਆ। ਔਰ ਹੁਣ ਜਿਹੜਾ ਕੰਮ ਹੋਇਆ ਵਾ, ਇੱਕ ਲੈਂਡ ਮਾਫੀਆ ਸਕਰਿਆ ਵਾ, ਜਿਹੜੇ ਹੱਥ ਹਥਿਆਰਾਂ ਨਾਲ ਲੈਸ ਸੀਗੇ, ਪ੍ਰਸ਼ਾਸਨ ਦੀ ਮੌਜੂਦਗੀ ਦੇ ਅੰਦਰ ਪ੍ਰਾਈਵੇਟ ਮਸ਼ੀਨਾਂ ਲਵਾ ਕੇ, ਬਕਾਇਦਾ ਟਰਾਲੀਆਂ ਲਵਾ ਕੇ ਇੱਥੇ ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ ਗਈ ਆ ਔਰ ਢਾਹ ਵੀ ਦਿੱਤਾ ਵਾ, ਔਰ ਕਿਸੇ ਨੇ ਕੋਈ ਇੰਟਰਫੇਰੈਂਸ ਵੀ ਨਹੀਂ ਕੀਤੀ, ਕਾਨੂੰਨ ਦੇ ਆਰਡਰਾਂ ਦੀ ਉਲੰਘਣਾ ਨਹੀਂ ਕੀਤੀ। ਪਰ ਸਾਰੀ ਸਾਰੀ ਕੋਈ ਸਾਰੀ ਦੀ ਸਾਰੀ ਮਤਲਬ ਕਿ ਜਿਹੜੀ ਵੀ ਹੈਗੀ ਆ ਉਹ ਮੈਨੂਪਲੇਟ ਕੀਤੀ ਗਈ ਆ, ਮੈਨੇਜਮੈਂਟ ਕੀਤੀ ਗਈ ਆ, ਔਰ ਇੱਕ ਸੌ ਵੀਹ ਵੀਹ ਦੀ ਧਾਰਾ ਜਿੱਦਾਂ ਚੌਧਰੀ ਸਾਹਿਬ ਕਹਿ ਗਏ ਉਹ ਲੱਗਣੀ ਚਾਹੀਦੀ ਹੈ। ਧੰਨਵਾਦ।
ਅੱਛਾ, ਕੋਈ ਆਰਡਰ ਹੈਗੇ ਕੋਰਟ ਦੇ ਤੁਹਾਡੇ ਕੋਲ ਜਾਂ ਕਾਪੀ ਵਗੈਰਾ ਹੈਗੀ ਹੈ ਜਿਹੜੀ ਹੈ ਅ, ਰੋਕਣ ਦੇ ਦਿੱਤੇ ਗਏ ਸੀਗੇ, ਕ- ਬਾਹਰ ਖਾਲੀ ਕਰਨ ਦੇ ਦਿੱਤੇ ਗਏ ਸੀ?
ਉਹ ਮੈਂ ਤੁਹਾਨੂੰ ਆਰਡਰ ਭੇਜ ਦਿੰਦਾ ਤੁਹਾਡੇ WhatsApp 'ਤੇ, ਤੁਸੀਂ ਆਪਣੇ ਚੈਨਲ ਮਾਰਫਤ ਉਹ ਵੀ ਚਲਾ ਦਿਓ।
ਚ- ਅ, ਚੌਧਰੀ ਸਾਹਿਬ, ਅੱਜ ਇੰਡਸਟਰੀ ਏਰੀਆ ਦੇ ਵਿੱਚ ਇਹ ਧਰਨਾ ਲਾਇਆ ਜਾ ਰਿਹਾ ਵਾ, ਦੱਸਿਆ ਜਾ ਰਿਹਾ ਕਿ ਚਾਲੀ ਸਾਲ ਪੁਰਾਣਾ ਕਬਜ਼ਾ ਸੀਗਾ ਤੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਹੈ, ਕੀ ਮਾਮਲਾ?
ਪਰਸੋਂ ਇੱਥੇ ਕੁਝ ਲੋਕ ਕੋਰਟ ਦੇ ਆਰਡਰ ਲੈ ਕੇ, ਨਾਲ ਪੁਲਿਸ ਨੂੰ ਨਾਲ ਲੈ ਕੇ ਤੇ ਵੱਡੀ ਗਿਣਤੀ ਦੇ ਵਿੱਚ ਗੁੰਡੇ, ਜਿਸ ਨੂੰ ਕਹਿ ਦਈਏ ਪੰਜਾਬੀ 'ਚ ਵੀ ਅਸਲਾ ਉਹਨਾਂ ਦੇ ਕੋਲ ਸੀ, ਜਨਾਨੀਆਂ ਨਾਲ ਸੀ। ਇੱਥੇ ਆਰਡਰ ਦਿਖਾਏ ਵੀ ਸਾਡੇ ਕੋਲ ਕੋਰਟ ਦੇ ਆਰਡਰ ਹੈ, ਸੁਪਰੀਮ ਕੋਰਟ ਦੇ, ਔਰ ਆਂਦੇ ਹੀ ਉਹਨਾਂ ਨੇ ਲੋਕਾਂ ਨੂੰ ਕੁੱਟਮਾਰ ਸ਼ੁਰੂ ਕਰਤੀ, ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ।
ਸੁਪਰੀਮ ਕੋਰਟ ਦੇ।
ਇੱਕ ਲੇਡੀ ਕੋਈ ਪ੍ਰੈਗਨੈਂਟ ਹੈ, ਉਹਨੂੰ ਕਿਹਾ ਵੀ ਦਵਾ ਦਵ ਬਾਹਰ ਹੋ ਜਾ ਇੱਥੋਂ, ਜੇ ਤੂੰ ਆਪਣੇ ਬੱਚੇ ਨੂੰ ਇਹ ਦੁਨੀਆ ਦਿਖਾਣੀ ਚਾਹੁੰਦੀ ਹੈ। ਮਤਲਬ ਇੱਦਾਂ ਇੱਕ ਦਹਿਸ਼ਤ ਪੈਦਾ ਕਰਕੇ ਸਾਰੇ ਲੋਕਾਂ ਨੂੰ ਬਾਹਰ ਕੱਢ ਕੇ ਮਕਾਨ ਤੋੜਨੇ ਸ਼ੁਰੂ ਕਰਤੇ। ਕਿਸੇ ਨੂੰ ਸਮਾਨ ਨਹੀਂ ਕੱਢਣ ਦਿੱਤਾ ਗਿਆ, ਬੈੱਡ ਵਿੱਚ ਦੱਬੇ ਹੋਏ ਆ, ਬੱਚਿਆਂ ਦੇ ਸਕੂਲ ਦੇ ਬੈਗ ਦੱਬੇ ਹੋਏ ਆ। ਤੁਸੀਂ ਜਾ ਕੇ ਦੇਖੋ ਕਿ ਬੱਚਿਆਂ ਦੇ ਜਿਹੜੇ ਸਕੂਲ ਦੀ ਸ਼ੂ ਹੁੰਦੇ ਆ, ਉਹ ਵੀ ਵਿੱਚ ਦੱਬੇ ਹੋਏ ਆ। ਉਹ ਮਕਾਨ ਤੋੜ ਭੰਨ ਕਰਤੇ। ਜਿੱਥੇ ਮਕਾਨਾਂ ਦੀ ਤੋੜ ਭੰਨ ਕੀਤੀ, ਉਸ ਤੋਂ ਦੂਸਰੇ ਦਿਨ ਉਹ ਤੋਂ ਵੀ ਵੱਡਾ ਭਿਆਨਕ ਕੰਮ ਕਰਤਾ ਕਿ ਇੱਥੇ ਹਿੰਦੂ ਦੇਵੀ ਦੇਵਤਿਆਂ ਦੀਆਂ ਸਾਡਿਆਂ ਦੀਆਂ ਮੂਰਤੀਆਂ ਲੱਗੀਆਂ ਹੋਈਆਂ ਸੀ, ਚਾਹੇ ਭਗਵਾਨ ਵਾਲਮੀਕੀ ਦੀ ਹੈ, ਭੋਲੇ ਸ਼ੰਕਰ ਜੀ ਦੀ ਹੈ, ਮਾਂ ਕਾਲੀ ਦੀ ਹੈ, ਮਾਂ ਸਰਸਵਤੀ ਦੀ ਹੈ, ਬਾਲਾ ਜੀ ਦੀ ਮੂਰਤੀ ਹੈ। ਔਰ ਇਹ ਇੱਥੋਂ ਲੋਕ ਸੱਠ ਸਾਲ ਤੋਂ ਪੁਰਾਣੇ ਸੱਠ ਸਾਲ ਤੋਂ ਪੁਰਾਣੇ ਲੋਕ ਇੱਥੇ ਬੈਠੇ ਆ। ਤਿਰਾਸੀ ਦੇ ਵਿੱਚ ਇੱਕ ਪੱਥਰ ਦਿਖਾਇਆ ਗਿਆ ਜਿਹੜਾ ਵਾਲਮੀਕੀ ਮੰਦਰ ਮੂਰਤੀ ਰੱਖੀ ਗਈ, ਸੰਨ ਤਿਰਾਸੀ ਦੇ ਵਿੱਚ ਰੱਖੀ ਗਈ ਹੈ। ਔਰ ਉਹ ਕੀਤਾ ਕੀ ਹੈ ਕਿ ਕੱਲ੍ਹ ਜਿਹੜੀ ਜੇਸੀਬੀ ਇੱਕ ਜਿਸ ਨਾਲ ਕੂੜਾ ਚੱਕਦੇ ਆ, ਉਹ ਜੇਸੀਬੀ ਦੇ ਨਾਲ ਮੂਰਤੀਆਂ ਪੱਟ ਕੇ ਤੇ ਆ ਟਰੱਕ ਖੜਾ, ਟਰੱਕ ਦੇ ਵਿੱਚ ਸੁੱਟਤੀਆਂ ਬੜੀ ਬੇਦਰਦੀ ਨਾਲ। ਔਰ ਅਸੀਂ ਆਏ ਆ ਕੇ ਇੰਨਾ ਪਰੇਸ਼ਾਨ ਹੋ ਗਏ ਕਿ ਜਿਸ ਪ੍ਰਮਾਤਮਾ ਦੇ ਦੇ ਲਈ ਸਾਡੀ ਆਸਥਾ ਇੰਨੀ, ਅਸੀਂ ਪੂਜਦੇ ਆ, ਸਾਰੇ ਲੋਕ ਪੂਜਦੇ, ਤੁਸੀਂ ਵੀ ਪੂਜਦੇ ਹੋ, ਤੇ ਐਡੀ ਬੇਅਦਬੀ ਕੀਤੀ ਤੇ ਉਹ ਉਸ ਦੇ ਲਈ ਅਸੀਂ ਪ੍ਰੋਟੈਸਟ ਕੀਤਾ, ਪੁਲਿਸ ਤੋਂ ਮੰਗ ਕੀਤੀ ਕਿ ਜਿਹੜੇ ਲੋਕ ਦੋਸ਼ੀ ਹੈ, ਜਿਹੜੇ ਅਸਲਾ ਲੈ ਕੇ ਉੱਥੇ ਉਹਨਾਂ ਨੇ ਬਦਮਾਸ਼ੀ ਕੀਤੀ ਹੈ, ਜਨਾਨੀਆਂ ਨੂੰ ਕੁੱਟਮਾਰ ਕੀਤੀ ਹੈ, ਇੱਕ ਦੋ ਮੁੰਡੇ ਸਾਡੇ ਸਿਵਲ ਹਸਪੀਟਲ ਦੇ ਵਿੱਚ ਦਾਖਲ ਨੇ, ਉਹਨਾਂ ਨਾਲ ਵੀ ਕੁੱਟਮਾਰ ਕੀਤੀ ਹੈ, ਤੇ ਉਹਨਾਂ ਦੇ ਖਿਲਾਫ F I R F I R ਤਾਂ ਦਰਜ ਹੋ ਗਈ, ਪਰ ਜਿਹੜੀ ਇੱਕ ਧਾਰਾ ਰਹਿ ਗਈ ਹੈ ਇੱਕ ਸੌ ਵੀਹ ਵੀ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸੀਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇੱਕ ਇਸ ਐਫ ਆਈ ਆਰ ਦੇ ਵਿੱਚ ਜਿਹੜੀ ਕੋਈ ਮਾੜੀ ਮੋਟੀ ਕਮੀ ਹੈ ਉਹ ਵੀ ਜ਼ਰੂਰ ਦੂਰ ਕੀਤੀ ਜਾਵੇ, ਨਹੀਂ ਤਾਂ ਸਾਨੂੰ ਲੰਗਾ ਲੰਬਾ ਜਿਹੜਾ ਸੰਘਰਸ਼ ਹੈ ਉਹ ਪੂਰਾ। ਤੇ ਔਰ ਸਾਡੇ ਇੱਥੇ ਗੁਰ ਮੀਟਿੰਗ ਦੇ ਵਿੱਚ ਪਾਸ ਕਰ ਲਾਏ ਤਾਂ ਇੱਕੀ ਮੈਂਬਰੀ ਕਮੇਟੀ ਬਣਾਤੀ ਅਸੀਂ, ਉਹ ਇੱਕ ਵਧੀਆ ਟੌਪ ਦਾ ਵਕੀਲ ਕਰਕੇ ਇਹ ਆਰਡਰ ਚੈੱਕ ਕੀਤੇ ਜਾਣਗੇ। ਸਾਨੂੰ ਕੁਛ ਲੋਕਾਂ ਨੇ ਦੱਸਿਆ ਕਿ ਇਹ ਤੀਜਾ ਜਾਂ ਚੌਥਾ ਇੱਥੇ ਮਾਲਕ ਸ਼ੋਅ ਹੋਇਆ। ਸਾਨੂੰ ਇੱਦਾਂ ਲੱਗਦਾ ਕਿ ਜਾਲੀ ਕਾਗਜ਼ ਬਣਾ ਕੇ ਕੋਰਟ ਨੂੰ ਵੀ ਗੁੰਮਰਾਹ ਕੀਤਾ ਗਿਆ, ਕੋਰਟ ਦੇ ਝੂਠੇ ਆਰਡਰ ਲਿਆ ਕੇ ਪੁਲਿਸ ਨੂੰ ਗੁੰਮਰਾਹ ਕਰਕੇ ਇੱਥੇ ਜਿਹੜੀ ਇਹ ਕਾਰਵਾਈ ਕਰਾਈ ਹੈ। ਤੇ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਜਦੋਂ ਕਿਸੇ ਨੂੰ ਕੋਰਟ ਆਰਡਰ ਕਰਦੀ ਹੈ, ਬਲਬ ਜਾਂਦਾ, ਬਲਬ ਜਾ ਕੇ ਉੱਥੇ ਰਹਿਣ ਵਾਲੇ ਲੋਕਾਂ ਨੂੰ ਨੋਟਿਸ ਦਿੰਦਾ, ਉੱਥੋਂ ਲੋਕ ਪਰਿਵਾਰਾਂ ਦਾ ਸਮਾਨ ਬਾਹਰ ਕੱਢਦਾ, ਚਾਹੇ ਸੜਕ 'ਤੇ ਰੱਖਿਆ ਜਾਵੇ, ਪਰ ਇਹਨਾਂ ਨੂੰ ਸਮਾਨ ਕੱਢਣ ਦਾ ਵੀ ਉਹਨਾਂ ਨੇ ਮੌਕਾ ਨਹੀਂ ਦਿੱਤਾ। ਐਡੀ ਗੁੰਡਾਗਰਦੀ ਕੀਤੀ ਗਈ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਾਡੇ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ ਪੰਜਾਬ ਦੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਤੁਸੀਂ ਐਸਸੀਆਂ ਲਈ ਬਣੇ ਹੋ ਤੇ ਐਸਸੀਆਂ ਨਾਲ ਦੇਖੋ, ਤੁਹਾਡੀ ਰਹਿਨਮਾਈ ਦੇ ਤੁਹਾਡੀ ਨੁਮਾਇੰਦਗੀ ਦੇ ਵਿੱਚ ਇੱਥੇ ਐਸਸੀਆਂ ਨਾਲ ਧੱਕਾ ਹੋ ਰਿਹਾ। ਹਿਊਮਨ ਰਾਈਟਸ ਨੂੰ ਬੇਨਤੀ ਕਰਨਾ ਚਾਹੁੰਦਾ ਚੇਅਰਮੈਨ ਸਾਹਿਬ ਨੂੰ ਵੀ ਉਹ ਵੀ ਮੌਕੇ 'ਤੇ ਆਉਣ, ਮੌਕੇ 'ਤੇ ਆ ਕੇ ਇੱਥੇ ਜਾਇਜ਼ਾ ਲੈ ਕੇ ਜਾਣ ਔਰ ਜਿਹੜੇ ਦੋਸ਼ੀ ਲੋਕ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਔਰ ਜਿਹੜੇ ਲੋਕ ਉਜਾੜੇ ਆ ਛੱਬੀ ਪਰਿਵਾਰ, ਉਹਨਾਂ ਦਾ ਕੋਈ ਮੁੜ ਵਸੇਵੇਂ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਅੱਛਾ, ਕਿਹਾ ਜਾ ਰਿਹਾ ਸੀਗਾ ਕਿ ਅ, ਇਹਨਾਂ ਨੇ ਇਹਨਾਂ ਨੇ ਇਹਨਾਂ ਦੇ ਵੱਲੋਂ ਵੀ ਕੇਸ ਲਾਇਆ ਗਿਆ ਸੀਗਾ, ਪਰ ਜਿਹੜਾ ਕੋਰਟ ਦੇ ਵੱਲੋਂ ਆਦੇਸ਼ ਦਿੱਤੇ, ਖਾਲੀ ਦੇ ਆਦੇਸ਼ ਦਿੱਤੇ ਗਏ ਸੀਗੇ, ਪਰ ਇਹ ਸਾਰਾ ਢਾਹ ਦਿੱਤਾ ਗਿਆ ਜੀ।
ਇਹ ਸਾਰਾ ਮਿਲੀ ਭਗਤ ਨਾਲ ਹੋਇਆ। ਜਦੋਂ ਇਹ ਨੱਬੇ ਦੇ ਵਿੱਚ ਇਹ ਕੇਸ ਜਿੱਤ ਗਏ, ਉਸ ਤੋਂ ਬਾਅਦ ਕੀ ਕੀਤਾ ਉਹਨਾਂ ਨੇ, ਦੂਜੀ ਪਾਰਟੀ ਨੇ ਕੋਰਟ ਦੇ ਵਿੱਚ ਰਿਟ ਲਾ ਕੇ ਇਹਨਾਂ ਤੱਕ ਸੰਮਨ ਹੀ ਨਹੀਂ ਪਹੁੰਚਣ ਦਿੱਤੇ, ਇੱਕ ਤਰਫਾ ਐਕਸ ਪਾਰਟੀ ਕਰਤੀ, ਮਤਲਬ ਮਿਲੀ ਭਗਤ ਨਾਲ ਸਾਰਾ ਕੁਝ ਹੀ ਹੋ ਗਿਆ।
ਹੂੰ ਸਟੇ ਲੈ ਲਿਆ। ਹੂੰ
ਇਸ ਕਰਕੇ ਸਾਰਾ ਇਹ ਜਾਲੀ ਕੰਮ ਹੈ, ਦੋ ਨੰਬਰ ਦਾ ਕੰਮ ਹੈ।
ਹੂੰ ਅੱਛਾ, ਅ, ਅ, ਭਗਵਾਨ ਵਾਲਮੀਕੀ ਦੀ ਜੀ ਦੀ ਪ੍ਰਤਿਮਾ ਨੂੰ ਵੀ ਠੇਸ ਪਹੁੰਚੀ ਹੈ।
ਇਕੱਲੇ ਵਾਲਮੀਕੀ ਮਹਾਰਾਜ ਦੀ ਨਹੀਂ ਸੀ, ਭੋਲੇ ਸ਼ੰਕਰ ਜੀ ਦੀ, ਮਾਂ ਸਰਸਵਤੀ ਦੀ ਮੂਰਤੀ ਲੱਗੀ ਹੋਈ ਹੈ। ਆ ਤੁਸੀਂ ਹੁਣੀ ਦੇਖਿਓ ਅੰਦਰ ਘੁੰਮ ਕੇ, ਸਾਰੇ ਭਗਵਾਨਾਂ ਦੀਆਂ ਫੋਟੋਆਂ ਲੱਗੀਆਂ, ਸਾਰੇ ਅਲੱਗ-ਅਲੱਗ ਸਾਰੇ ਧਰਮਾਂ ਦੇ ਲੋਕ ਇੱਥੇ ਰਹਿੰਦੇ ਆ।
ਹੂੰ
ਛੱਬੀ ਪਰਿਵਾਰ ਰਹਿੰਦੇ ਸੀਗੇ, ਇਕੱਲੇ ਵਾਲਮੀਕੀ ਨਹੀਂ, ਬਾਕੀ ਵੀ ਸਮਾਜ ਦੇ ਲੋਕ ਰਹਿੰਦੇ ਸੀ।
ਹੂੰ ਟੋਟਲ ਕਿੰਨੇ ਘਰ ਸੀਗੇ ਚੌਧਰੀ ਸਾਹਿਬ?
ਇਹ ਛੱਬੀ ਘਰ ਸੀਗੇ ਜੀ ਇੱਥੇ।
ਛੱਬੀ ਘਰ ਦੇ।
ਬਿਲਕੁਲ ਜੀ।
ਜਿਵੇਂ ਕਿ ਅ, ਇੱਥੇ ਲੋਕਾਂ ਦੇ ਵੱਲੋਂ ਦੱਸਿਆ ਗਿਆ, ਜਿਹੜੇ ਨਿਵਾਸੀ ਸੀਗੇ ਇੱਥੇ ਰਹਿਣ ਵਾਲੇ, ਤੇ ਹੁਣ ਮਾਨਯੋਗ ਅਦਾਲਤ ਦੇ ਵੱਲੋਂ ਜਦੋਂ ਕੋਰਟ ਦਾ ਆਰਡਰ ਆਇਆ ਇਸ ਨੂੰ ਘਰ ਖਾਲੀ ਕਰਾਉਣ ਦਾ, ਤੇ ਕੱਲ ਜਿਹੜਾ ਕੀ ਆ ਅ, ਕਿਹਾ ਗਿਆ ਸੀਗਾ ਦਲਿਤ ਭਾਈਚਾਰੇ ਵੱਲੋਂ ਤੇ ਇੱਥੇ ਜਿਹੜੇ ਨਿਵਾਸੀਆਂ ਦੇ ਵੱਲੋਂ ਕਿ ਸਾਨੂੰ ਜਿਹੜੀ ਆ ਅ, ਦੇਵੀ ਦੇਵਤਿਆਂ ਦੀ ਅ, ਵਿਗ੍ਰਹਿ ਅਤੇ ਮੂਰਤੀਆਂ ਚੱਕ ਚੱਕਣ ਦਿਓ, ਤੇ ਪਰ ਉਹਨਾਂ ਦੇ ਵੱਲੋਂ ਜਿਹੜੇ ਇੱਥੇ ਜੇਸੀਬੀਆਂ ਬੁਲਾਈਆਂ ਗਈਆਂ ਸੀਗੀਆਂ ਜਾਂ ਕੁਝ ਬੁਲਾਇਆ ਗਿਆ ਸੀ, ਉਹਨਾਂ ਦੇ ਵੱਲੋਂ ਜਿਹੜੀ ਕਿ ਮੂਰਤੀਆਂ ਦਾ ਜਿਹੜੀ ਕੀ ਹੈ ਬੇਅਦਬੀ ਕੀਤੀ ਗਈ। ਤੇ ਤੁਸੀਂ ਤਸ- ਤਸਵੀਰਾਂ ਦੇਖ ਸਕਦੇ ਹੋ ਇਸ ਟਰੱਕ ਦੇ ਵਿੱਚ ਕਿਸ ਤਰ੍ਹਾਂ ਜਿਹੜੀ ਕੀ ਹੈ ਦੇਵੀ ਦੇਵਤੇ ਦੀ ਮੂਰਤੀਆਂ ਜਿਹੜੀ ਕੀ ਹੈ ਖੰਡਿਤ ਕੀਤੀਆਂ ਗਈਆਂ ਨੇ ਤੇ ਕਿਸ ਤਰ੍ਹਾਂ ਜਿਹੜੀ ਕੀ ਹੈ ਬੇਅਦਬੀ ਦਾ ਜਿਹੜੀ ਕੀ ਹੈ ਕੀਤੀ ਗਈ ਹੈ ਦੇਵੀ ਦੇਵਤਿਆਂ ਦੀ। ਤੇ ਉਸ ਤੋਂ ਬਾਅਦ ਦਲਿਤ ਭਾਈਚਾਰੇ ਦੇ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਧਰਨਾ ਪ੍ਰਦਰਸ਼ਨ ਤੋਂ ਬਾਅਦ ਦੇਖਿਆ ਤਮਾਮ ਸਿਆਸੀ ਲੀਡਰ ਇੱਥੇ ਪਹੁੰਚੇ ਨਜ਼ਰ ਆਏ, ਅ, ਚੇਅਰਮੈਨ ਵੀ ਜਿਹੜੇ ਇੱਥੇ ਪਹੁੰਚੇ ਵਿਜੇ ਦਾਨਵ ਜੀ।
ਅੱਜ ਤਿੰਨ ਦਿਨ ਹੋ ਗਿਆ ਲਗਾਤਾਰ ਦੋ ਸੌ ਇਕਿਆਲੀ ਨੰਬਰ ਪਲਾਟ ਸ਼ਿਵ ਮੰਦਰ ਦੇ ਨਜ਼ਦੀਕ ਆ। ਇਹਨਾਂ ਦਾ ਕੋਈ ਕੋਰਟ 'ਚ ਕੇਸ ਚੱਲ ਰਿਹਾ ਸੀਗਾ। ਕੇਸ ਕਹਿੰਦੇ ਜਿਹੜੇ ਦੂਜੇ ਲੋਕ ਸੀ ਜਿਹੜਾ ਉਹ ਜਿੱਤ ਗਏ ਨੇ। ਜਿੱਤਣ ਤੋਂ ਬਾਅਦ ਇਹਨਾਂ ਨੇ ਕਬਜ਼ੇ ਦਾ ਇਹਨਾਂ ਦਾ ਕਬਜ਼ੇ ਦਾ ਇਹਨਾਂ ਇਹਨਾਂ ਕੋਲ ਸੀਗਾ। ਇਹਨਾਂ ਨੇ ਕੀ ਕੀਤਾ, ਕਬਜ਼ੇ ਦੇ ਨਾਲ ਨਾਲ ਤੋੜ ਭੰਨ ਵੀ ਸਾਰੀ ਕਰਤੀ, ਵਿੱਚੇ ਮੰਦਰ ਤੋੜਤੇ, ਵਿੱਚੇ ਸਕੂਲ ਤੋੜਤੇ, ਤੇ ਮਤਲਬ ਕੋਈ ਚੀਜ਼ ਨਹੀਂ ਛੱਡੀ। ਤੇ ਇਹਦੀ ਅਸੀਂ ਨਿੰਦਾ ਕਰਦੇ ਹਾਂ ਵੀ ਅਸੀਂ ਸੁਣਿਆ ਸੀ ਆਪਣੇ ਵੱਡਿਆਂ ਤੋਂ ਵੀ ਜਿੱਥੇ ਐਸਸੀ ਸਮਾਜ ਨਾਲ ਅੱਜ ਤੋਂ ਪੰਜਾਹ ਸਾਲ ਪਹਿਲਾਂ ਜਾਂ ਸੌ ਸਾਲ ਪਹਿਲਾਂ ਧੱਕਾ ਹੁੰਦਾ ਸੀ, ਅਸੀਂ ਅੱਜ ਵੀ ਉਹੀ ਚੀਜ਼ ਦੇਖ ਰਹੇ ਹਾਂ ਵੀ ਹੁਣ ਸਮਾਂ ਬਦਲ ਗਿਆ ਤੇ ਲੋਕ ਸ਼ਿਕਸ਼ਿਤ ਹੋ ਗਏ ਆ। ਉਸ ਤੋਂ ਬਾਅਦ ਵੀ ਉਹੀ ਧੱਕਾ ਵੀ ਲੋਕ ਇੱਥੇ ਬੈਠੇ ਹੋਏ ਆ, ਇਹ ਅੱਜ ਤੋਂ ਪੰਜਾਹ ਸਾਲ ਤੋਂ ਉੱਪਰ ਹੋ ਗਏ ਬੈਠੇ ਨੂੰ, ਉਸ ਤੋਂ ਬਾਅਦ ਵੀ ਇਹਨਾਂ ਦਾ ਧੱਕਾ ਹੋਇਆ। ਸਭ ਤੋਂ ਵੱਡਾ ਜਿਹੜਾ ਇਹਨਾਂ ਨੇ ਵਾਲਮੀਕੀ ਮਹਾਰਾਜ ਦੀ ਮੂਰਤੀ ਤੋੜੀ, ਕਾਲੀ ਮਾਤਾ ਦੀ ਮੂਰਤੀ ਤੋੜੀ, ਸਬਲਾਂ ਨਾਲ ਸਬਲਾਂ ਨਾਲ ਤੋੜੀ ਆ। ਉਹਦੇ ਨਾਲ ਸਾਡੇ ਧਾਰਮਿਕ ਸਥਾਨਾਂ ਨੂੰ ਸਾਨੂੰ ਠੇਸ ਪਹੁੰਚੀ ਆ। ਅਸੀਂ ਇਹਦੇ ਇਹਦੀ ਕਾਰਵਾਈ ਕਰਾਤੀ ਆ, ਇਹ ਠੀਕ ਆ। ਅਸੀਂ ਚਾਹੁੰਦੇ ਹਾਂ ਜਲਦ ਤੋਂ ਜਲਦ ਉਹਨਾਂ ਦੀ ਅਰੈਸਟ ਹੋ ਜਾਵੇ।
ਸਰ, ਕਿੰਨੇ ਕੁ ਮਕਾਨ ਅੰਦਰ ਸੀ?
ਮਕਾਨ ਬਾਈ ਮਕਾਨ ਸੀਗੇ, ਹਾਂ, ਬਾਈ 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 ਪੱਚੀ ਮਕਾਨ ਸੀਗੇ। ਉਹ ਬਾਈ ਪੱਚੀ 'ਚ ਦੋ ਢਾਈ ਸੌ ਬੰਦਾ ਸੀਗਾ, ਸੌ ਡੇਢ ਸੌ ਲੇਡੀ ਸੀ, ਸੌ ਪੰਜਾਹ ਬੱਚਾ ਸੀ। ਬਹੁਤ ਗਰੀਬ ਲੋਕ ਰਹਿੰਦੇ ਸੀਗੇ।
ਸਭ ਤੋਂ ਵੱਡੀ ਗੱਲ ਹੈ, ਐਸਸੀ ਸਮਾਜ ਦੇ ਲੋਕ ਰਹਿੰਦੇ ਸੀ ਇੱਥੇ।
ਸਰ, ਤੁਹਾਡੇ ਕੋਲ ਵੀ ਆਏ ਸਾਈਨ ਕਰਵਾਉਣ ਆਏ ਜੀ?
ਹਾਂਜੀ, ਮੇਰੇ ਕੋਲ ਸਾਈਨ ਕਰਾਉਣਾ ਹੈ, ਕਹਿੰਦੇ ਜੀ ਸਾਈਨ ਕਰਦੇ ਮੈਂ ਕੌਂਸਲਰ। ਮੈਂ ਕਿਹਾ ਜੀ ਮੈਂ ਕੌਂਸਲਰ ਬਾਅਦ ਚ ਆ, ਮੈਂ ਪਹਿਲਾਂ ਇਸ ਵਾਰਡ ਦਾ ਬੇਟਾ, ਇਹ ਮੇਰਾ ਪਰਿਵਾਰ ਆ, ਮੈਂ ਇਹਨਾਂ ਦੇ ਖਿਲਾਫ ਸਾਈਨ ਨਹੀਂ ਕਰਨੀ, ਮੈਂ ਮਨਾ ਕਰਤਾ ਜੀ।
ਤੇ ਹੁਣ ਅ, ਮਾਨ ਮਰਿਆਦਾ ਦੇ ਨਾਲ ਅ, ਪੰਡਿਤ ਜੀ ਨੂੰ ਬੁਲਾ ਕੇ ਅੱਜ ਅ, ਇਸ ਦੇਵੀ ਦੇਵਤੇ ਮੂਰਤੀਆਂ ਦਾ ਹੁਣ ਵਿਸਰਜਨ ਕੀਤਾ ਜਾਵੇਗਾ। ਜੁੜੇ Ludhiana Live ਦੇ ਨਾਲ, ਸੰਜਨਾ ਜੁਮ ਰਿਪੋਰਟ। ਧੰਨਵਾਦ।